ਨੂਰਪੁਰ ਬੇਦੀ ਰੂਪਨਗਰ ਮੁੱਖ ਮਾਰਗ ਤੇ ਵਾਪਰਿਆ ਭਿਆਨਕ ਸੜਕ ਹਾਦਸਾ। ਸੜਕ ਹਾਦਸੇ ਦੇ ਦੌਰਾਨ ਟਿੱਪਰ ਬੁਰੀ ਤਰ੍ਹਾਂ ਟੁੱਟਿਆ। ਜੇਸੀਬੀ ਦੀ ਮਸ਼ੀਨ ਦੇ ਨਾਲ ਟਿੱਪਰ ਚਾਲਕ ਨੂੰ ਕੱਢਿਆ ਬਾਹਰ। ਨੂਰਪੁਰ ਬੇਦੀ ਰੂਪਨਗਰ ਮੁੱਖ ਮਾਰਗ ਤੇ ਬੀਤੀ ਰਾਤ ਵੀਰਵਾਰ ਅਤੇ ਸ਼ੁੱਕਰਵਾਰ ਦੀ ਦਰਮਿਆਨੀ ਰਾਤ ਸਮਾਂ ਕਰੀਬ 12-1 ਵਜੇ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਇੱਕ ਟਿੱਪਰ ਚਾਲਕ ਨੂੰ ਬੁਰੀ ਤਰ੍ਹਾਂ ਵਿੱਚ ਫਸੇ ਹੋਣ ਦੇ ਬਾਵਜੂਦ ਜੇਸੀਬੀ ਮਸ਼ੀਨ ਅਤੇ ਸ਼ੀਸ਼ਾ ਤੋੜ ਕੇ ਬਾਹਰ ਕੱਢਿਆ ਗਿਆ। ਹਾਦਸੇ ਦਾ ਕਾਰਨ ਮੌਕੇ ਤੇ ਲੋਕਾਂ ਨੇ ਧੁੰਦ ਨੂੰ ਦੱਸਿਆ। ਇਸ ਮੌਕੇ ਤੇ ਲੋਕਾਂ ਦੇ ਵੱਲੋਂ ਵਾਇਰਲ ਕੀਤੀ ਗਈ ਇੱਕ ਵੀਡੀਓ ਰਾਹੀਂ ਕੀ ਕੁਝ ਜਾਣਕਾਰੀ ਦਿੱਤੀ ਗਈ, ਆਓ ਸੁਣ ਲੈਂਦੇ ਹਾਂ।
ਇਹ ਗੱਡੀ ਹੈ ਜੀ ਜਿਹਦੇ ਨਾਲ ਐਕਸੀਡੈਂਟ ਹੋਇਆ ਜੀ ਆਜਮਪੁਰ ਚੌਂਕ ਦੇ ਵਿੱਚ ਜੀ, ਤਾਜ ਰੈਸਟੋਰੈਂਟ ਦੇ ਕੋਲ ਜੀ। ਇਹ ਜੇਸੀਬੀ ਮੰਗਾ ਕੇ ਜੀ ਕਾਫੀ ਮੁਸ਼ੱਕਤ ਕੀਤੀ ਜਿਹੜੀ ਹੈ ਬੰਦਿਆਂ ਨੇ ਜੀ। ਧੁੰਦ ਦੇ ਕਾਰਨ ਜਿਹੜਾ ਡਰਾਈਵਰ ਜਿਹੜਾ ਵਿੱਚੇ ਫਸ ਗਿਆ ਤਾਂ ਬੜੀ ਮੁਸ਼ੱਕਤ ਦੇ ਨਾਲ ਜਿਹੜਾ ਕੱਢਿਆ। ਕਿ ਧੁੰਦ ਤੋਂ ਬਚਾ ਰੱਖੋ। ਜੇਸੀਬੀ ਦੇ ਨਾਲ ਸੰਗਲ ਪਾ ਕੇ ਜਿਹੜੇ ਫਿਰ ਕੈਬਨ ਖਿੱਚੇ ਔਰ ਜਿਹੜੀਆਂ ਡਰਾਈਵਰ ਦੀਆਂ ਲੱਤਾਂ ਵਿੱਚ ਫਸ ਚੁੱਕੀਆਂ ਤੀਆਂ। ਪਰਮਾਤਮਾ ਦੀ ਕਿਰਪਾ ਨਾਲ ਜਿਹੜਾ ਬਚਾਅ ਹੋ ਗਿਆ। ਧੁੰਦ ਤੋਂ ਬਚਾ ਰੱਖੋ ਜੀ। ਨਾਭੇ ਦਾ ਡਰਾਈਵਰ ਹੈ ਇਹ। ਇਹ ਟਿੱਪਰ ਦੇ ਨਾਲ ਹੈ। ਆਜਮਪੁਰ ਚੌਂਕ ਦੇ ਵਿੱਚ ਜਿਹੜਾ ਐਕਸੀਡੈਂਟ ਹੋਇਆ ਸੀ, ਬੜਾ ਖਤਰਨਾਕ ਐਕਸੀਡੈਂਟ ਸੀ। ਸ਼ੀਸ਼ੇ ਤੋੜ ਕੇ ਫਿਰ ਡਰਾਈਵਰ ਕੱਢਿਆ ਉਧਰੋਂ। ਜਿਹੜੀ ਡਰਾਈਵਰ ਦੀਆਂ ਲੱਤਾਂ ਵਿੱਚ ਘੁੱਟ ਹੋਣ ਨਾਲ ਜਿਹੜਾ ਉਹਦੀਆਂ ਜਿਹੜੀਆਂ ਹੱਡੀਆਂ ਟੁੱਟ ਗਈਆਂ ਜੀ, ਪਰ ਜਾਨ ਬਖਸ਼ੀ ਪਰਮਾਤਮਾ ਨੇ। ਪਿੰਡ ਦੀ ਮਦਦ ਆਜਮਪੁਰ ਤੋਂ ਕਾਂਜੀ ਸਰਪੰਚ ਭਰਾ ਸਾਨੂੰ ਠਾਲ ਕੇ ਲਿਆਇਆ, ਜਿਹੜਾ ਮੌਕੇ ਦੇ ਪਿੱਛੇ ਤੇ ਗੱਡੀ ਲੈ ਕੇ ਆਉਂਦਾ ਤਾਂ ਉਦੋਂ ਬਾਅਦ ਪਿੰਡ ਤੋਂ ਜੇਸੀਬੀ ਟਰੈਕਟਰ ਬੁਲਾ ਕੇ ਜਿਹੜਾ ਡਰਾਈਵਰ ਦੀ ਜਾਨ ਬਚਾਈ।
ਨੂਰਪੁਰ ਬੇਦੀ ਰੂਪਨਗਰ ਮੁੱਖ ਮਾਰਗ ਤੇ ਵਾਪਰਿਆ ਭਿਆਨਕ ਸੜਕ ਹਾਦਸਾ। ਸੜਕ ਹਾਦਸੇ ਦੇ ਦੌਰਾਨ ਟਿੱਪਰ ਬੁਰੀ ਤਰ੍ਹਾਂ ਟੁੱਟਿਆ। ਜੇਸੀਬੀ ਦੀ ਮਸ਼ੀਨ ਦੇ ਨਾਲ ਟਿੱਪਰ ਚਾਲਕ ਨੂੰ ਕੱਢਿਆ ਬਾਹਰ। ਨੂਰਪੁਰ ਬੇਦੀ ਰੂਪਨਗਰ ਮੁੱਖ ਮਾਰਗ ਤੇ ਬੀਤੀ ਰਾਤ ਵੀਰਵਾਰ ਅਤੇ ਸ਼ੁੱਕਰਵਾਰ ਦੀ ਦਰਮਿਆਨੀ ਰਾਤ ਸਮਾਂ ਕਰੀਬ 12-1 ਵਜੇ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਇੱਕ ਟਿੱਪਰ ਚਾਲਕ ਨੂੰ ਬੁਰੀ ਤਰ੍ਹਾਂ ਵਿੱਚ ਫਸੇ ਹੋਣ ਦੇ ਬਾਵਜੂਦ ਜੇਸੀਬੀ ਮਸ਼ੀਨ ਅਤੇ ਸ਼ੀਸ਼ਾ ਤੋੜ ਕੇ ਬਾਹਰ ਕੱਢਿਆ ਗਿਆ। ਹਾਦਸੇ ਦਾ ਕਾਰਨ ਮੌਕੇ ਤੇ ਲੋਕਾਂ ਨੇ ਧੁੰਦ ਨੂੰ ਦੱਸਿਆ। ਇਸ ਮੌਕੇ ਤੇ ਲੋਕਾਂ ਦੇ ਵੱਲੋਂ ਵਾਇਰਲ ਕੀਤੀ ਗਈ ਇੱਕ ਵੀਡੀਓ ਰਾਹੀਂ ਕੀ ਕੁਝ ਜਾਣਕਾਰੀ ਦਿੱਤੀ ਗਈ, ਆਓ ਸੁਣ ਲੈਂਦੇ ਹਾਂ।
ਇਹ ਗੱਡੀ ਹੈ ਜੀ ਜਿਹਦੇ ਨਾਲ ਐਕਸੀਡੈਂਟ ਹੋਇਆ ਜੀ ਆਜਮਪੁਰ ਚੌਂਕ ਦੇ ਵਿੱਚ ਜੀ, ਤਾਜ ਰੈਸਟੋਰੈਂਟ ਦੇ ਕੋਲ ਜੀ। ਇਹ ਜੇਸੀਬੀ ਮੰਗਾ ਕੇ ਜੀ ਕਾਫੀ ਮੁਸ਼ੱਕਤ ਕੀਤੀ ਜਿਹੜੀ ਹੈ ਬੰਦਿਆਂ ਨੇ ਜੀ। ਧੁੰਦ ਦੇ ਕਾਰਨ ਜਿਹੜਾ ਡਰਾਈਵਰ ਜਿਹੜਾ ਵਿੱਚੇ ਫਸ ਗਿਆ ਤਾਂ ਬੜੀ ਮੁਸ਼ੱਕਤ ਦੇ ਨਾਲ ਜਿਹੜਾ ਕੱਢਿਆ। ਕਿ ਧੁੰਦ ਤੋਂ ਬਚਾ ਰੱਖੋ। ਜੇਸੀਬੀ ਦੇ ਨਾਲ ਸੰਗਲ ਪਾ ਕੇ ਜਿਹੜੇ ਫਿਰ ਕੈਬਨ ਖਿੱਚੇ ਔਰ ਜਿਹੜੀਆਂ ਡਰਾਈਵਰ ਦੀਆਂ ਲੱਤਾਂ ਵਿੱਚ ਫਸ ਚੁੱਕੀਆਂ ਤੀਆਂ। ਪਰਮਾਤਮਾ ਦੀ ਕਿਰਪਾ ਨਾਲ ਜਿਹੜਾ ਬਚਾਅ ਹੋ ਗਿਆ। ਧੁੰਦ ਤੋਂ ਬਚਾ ਰੱਖੋ ਜੀ। ਨਾਭੇ ਦਾ ਡਰਾਈਵਰ ਹੈ ਇਹ। ਇਹ ਟਿੱਪਰ ਦੇ ਨਾਲ ਹੈ। ਆਜਮਪੁਰ ਚੌਂਕ ਦੇ ਵਿੱਚ ਜਿਹੜਾ ਐਕਸੀਡੈਂਟ ਹੋਇਆ ਸੀ, ਬੜਾ ਖਤਰਨਾਕ ਐਕਸੀਡੈਂਟ ਸੀ। ਸ਼ੀਸ਼ੇ ਤੋੜ ਕੇ ਫਿਰ ਡਰਾਈਵਰ ਕੱਢਿਆ ਉਧਰੋਂ। ਜਿਹੜੀ ਡਰਾਈਵਰ ਦੀ ਲੱਤਾਂ ਵਿੱਚ ਘੁੱਟ ਹੋਣ ਨਾਲ ਜਿਹੜਾ ਉਹਦੀਆਂ ਜਿਹੜੀਆਂ ਹੱਡੀਆਂ ਟੁੱਟ ਗਈਆਂ ਜੀ, ਪਰ ਜਾਨ ਬਖਸ਼ੀ ਪਰਮਾਤਮਾ ਨੇ। ਪਿੰਡ ਦੀ ਮਦਦ ਆਜਮਪੁਰ ਤੋਂ ਕਾਂਜੀ ਸਰਪੰਚ ਭਰਾ ਸਾਨੂੰ ਠਾਲ ਕੇ ਲਿਆਇਆ, ਜਿਹੜਾ ਮੌਕੇ ਦੇ ਪਿੱਛੇ ਤੇ ਗੱਡੀ ਲੈ ਕੇ ਆਉਂਦਾ ਤਾਂ ਉਦੋਂ ਬਾਅਦ ਪਿੰਡ ਤੋਂ ਜੇਸੀਬੀ ਟਰੈਕਟਰ ਬੁਲਾ ਕੇ ਜਿਹੜਾ ਡਰਾਈਵਰ ਦੀ ਜਾਨ ਬਚਾਈ।